ਬਰਨਾਲਾ ਲੁਧਿਆਣਾ ਹਾਈਵੇ ਵਿਚਕਾਰ ਮੁੱਖ ਸੜਕ ਤੇ ਪਿੰਡ ਬਜੀਦਕੇ ਨੇੜੇ ਦੋ ਵਾਹਨਾਂ ਦੀ ਆਹਮੋ ਸਾਹਮਣੇ ਹੋਈ ਟੱਕਰ। ਇੱਕ ਮਹਿਲਾ ਕਾਰ ਚਾਲਕ ਦੀ ਹੋਈ ਮੌਤ ਅਤੇ ਦੂਜੀ ਕਾਰ ਵਿੱਚ ਸਵਾਰ ਚਾਰ ਲੋਕ ਹੋਏ ਜ਼ਖਮੀ। ਜ਼ਖਮੀਆਂ ਨੂੰ ਬਰਨਾਲਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕ ਲੜਕੀ ਗੁਰਲੀਨ ਕੌਰ ਲੁਧਿਆਣਾ ਦੇ ਦੁਗਰੀ ਇਲਾਕੇ ਦੀ ਦੱਸੀ ਜਾ ਰਹੀ ਹੈ।
ਇਹ ਵਜੀਦਕੇ ਕੋਲ ਜਿਹੜਾ ਐਕਸੀਡੈਂਟ ਹੋਇਆ, ਉੱਥੇ ਦੋ ਬੰਦੇ ਸਾਡੇ ਕੋਲ ਆਏ ਨੇ, ਦੋ ਲੇਡੀਜ਼। ਇੱਕ ਲੇਡੀ ਦਾ ਬਰੋਡ ਡੈਡ ਹੀ ਸੀ, ਗੁਰਲੀਨ ਕੌਰ ਉਹਦਾ ਨਾਮ ਸੀ, ਤੇ ਦੂਸਰੀ ਸੁਖਵਿੰਦਰ ਕੌਰ ਹੈ, ਉਹਦੇ ਮਾਈਨਰ ਇੰਜਰੀਜ਼ ਹੈ, ਉਹ ਸਟੇਬਲ ਹੈ।
ਤੇ ਜਿਹੜਾ ਮਾਈਨਰ ਇੰਜਰੀ ਆ ਉਹਨੂੰ ਸਰ?
ਉਹ ਫਿਲਹਾਲ ਅੰਡਰ ਆਬਜ਼ਰਵੇਸ਼ਨ ਹੈ, ਪਰ ਉਹ ਠੀਕ ਹੈ।
ਜਿਹਦੀ ਡੈਥ ਹੋ ਗਈ ਉਹਨੂੰ ਸਰ ਕਿੱਥੇ ਰਖਾ ਤਾ?
ਉਹ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਹੈ, ਪੁਲਿਸ ਇਨਫੋਰਮ ਕਰ ਦਿੱਤੀ ਗਈ ਹੈ ਕਾਰਵਾਈ ਵਾਸਤੇ, ਅਗਲੀ ਵਾਸਤੇ।
ਸਰ, ਕੀ ਨਾਮ ਹੈ ਆਪਣਾ?
ASI Harvinderpal.
Ravinder ਜੀ, ਇਹ ਘਟਨਾ ਕਿੱਥੇ ਹੋਈ ਹੈ ਤੇ ਕੀ ਸਾਰਾ ਮਾਮਲਾ ਹੈ?
ਬੱਸ ਸਟੈਂਡ ਵਜੀਦਕੇ ਕਲਾਂ ਹੋਈ ਹੈ ਜੀ, ਜਿਹਦੇ ਵਿੱਚ ਗੁਰਲੀਨ ਕੌਰ ਪਤਨੀ ਗੁਰਜੋਤ ਸਿੰਘ ਦੁੱਗਰੀ, ਜੋ ਆਪਣੀ ਪ੍ਰਾਈਵੇਟ ਜੌਬ ਤੇ ਜਾ ਰਹੇ ਸੀ, ਘਟਨਾਗ੍ਰਸਤ ਹੋਣ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ। ਠੀਕ ਹੈ ਜੀ। ਐਂਡੈਵਰ ਗੱਡੀ ਨਾਲ ਕੋਈ ਉਹਨਾਂ ਦਾ ਉਹ ਹੋਇਆ, ਐਕਸੀਡੈਂਟ ਹੋਇਆ। ਜਿਹੜਾ ਡਰਾਈਵਰ ਹੈ ਨਾਮਲੂਮ ਤੇ ਅਸੀਂ 41 ਨੰਬਰ FIR ਦਰਜ ਕਰਤੀ, ਦੋਸ਼ੀਆਂ ਦੀ ਤਲਾਸ਼ ਜਾਰੀ।
ਸਰ, ਕੋਈ ਜ਼ਖਮੀ ਵੀ ਹੋਏ ਨੇ ਦੂਜੀ ਗੱਡੀ 'ਚ ਹੋਇਆ?
ਦੂਜੀ ਗੱਡੀ ਦਾ ਹਜੇ ਸਾਡੇ ਕੋਲ ਕੋਈ ਰੁਕਾ ਨਹੀਂ ਆਇਆ।
ਪੁਲਿਸ ਜਾਂਚ ਕਰ ਰਹੀ ਹੈ?
ਪੁਲਿਸ ਜਾਂਚ ਕਰ ਰਹੀ।
ਸਰ, ਕੋਈ ਕੈਮਰੇ ਫੁਟੇਜ ਸਾਹਮਣੇ ਆਈ ਹੋਵੇ?
ਨਹੀਂ, ਕੋਈ ਇਦਾਂ ਦੀ ਉਹ ਨਹੀਂ ਹੈ ਅਜੇ ਤੱਕ। ਰੋਡ ਤੇ ਕੋਈ ਕੈਮਰਾ ਨਹੀਂ।
ਸਰ, ਜਿਹਨੂੰ ਪਤਾ ਲੱਗਾ ਵੀ ਮਰਨ ਵਾਲੀ ਲੜਕੀ ਹੈ, ਕਿੱਥੋਂ ਤੋਂ ਬਿਲੋਂਗ ਕਰਦੀ ਸੀ?
ਦੁੱਗਰੀ, ਲੁਧਿਆਣਾ।
ਤੇ ਸਰ, ਕਿੰਨੀ ਕੁ ਉਮਰ ਸੀ ਉਹਦੀ?
35 ਸਾਲ।
ਸਰ, ਗਰਭਵਤੀ ਵੀ ਦੱਸੀ ਜਾ ਰਹੀ ਹੈ?
ਨਹੀਂ, ਕੋਈ ਗਰਭਵਤੀ ਵਾਲੀ ਗੱਲ ਨਹੀਂ। ਸਾਡੇ ਕੋਈ ਧਿਆਨ ਚ ਨਹੀਂ ਇਹਦੇ ਬਾਰੇ।